ਜਿਹੜੇ ਰੱਖਦੇ ਨੇ ਪੈਰ ਦੋ ਹਾਂ ਬੇੜੀਆਂ ਚ ਲੰਘਦੇ ਨਾ ਪਾਰ ਵੈਰ ਨਾ ਏ ਜਿਹੜੇ ਰੱਖਦੇ ਨੇ ਪੈਰ ਦੋ ਹਾਂ ਬੇੜੀਆਂ ਚ ਲੰਘਦੇ ਨਾ ਪਾਰ ਵੈਰ ਨਾ ਏ ਜਿੰਨੇ ਗੱਲ ਤੇ ਗਾਲੀ ਦੇ ਤੇਰੇ ਮੜ ਕੇ ਨਹੀਂ ਉਹਨੇ ਤੇਰੇ ਯਾਰ ਵੈ ਮੈਂ ਜਿੰਨੇ ਗੱਲ ਤੇ ਗਾਲੀ ਦੇ ਤੇਰੇ ਮੜ ਕੇ ਨਹੀਂ ਉਹਨੇ ਤੇਰੇ ਯਾਰ ਅਸੀਂ ਸਮਝੇ ਬੈਠੇ ਸੀ ਰੱਬ ਤੇਰੇ ਅਨਿਨੇਣਾ ਚ ਪਿਆਰ ਦੇਖ ਕੇ ਛੱਟ ਮੁਕਰੀ ਜਵਨ ਵਾਦੇ ਖੁੱਲ ਗਏ ਆਦੇ ਹਾ ਦੇਖ ਕੇ ਛੱਟ ਮੁਕਰੀ ਜਵਨ ਵਾਦੇ ਖੁੱਲ ਗਏ ਆਦੇ ਹਾ ਦੇਖ ਕੇ 니 ਤੂੰ ਕਰਾ ਦੀਵਾ ਚ ਨਵੇਂ ਯਾਰਾਂ ਦੀ ਹਵਾ ਚ 니 ਤੂੰ ਕਿ ਮੈਂ ਮੈ ਯਾਰਾਂ ਦੀ ਹਮਾਤਿ ਕਿੰਨਾ ਯਾਰੀ ਤੇ ਗਦਰੀ ਵਿੱਚ ਫੌਸਲਾ ਨਹੀਂ ਤੂੰ ਕੀ ਧਾਣੇ ਸਰ ਬਹਿਰ ਨੇ ਜਿੰਨੇ ਗੱਲ ਤੇ ਗਾਲੀ ਦਿੱਤੇ ਨੇ ਮੜਕੇ ਨਹੀਂ ਉਹਨੇ ਤੇਰੇ ਯਾਰ ਬਹਿਰ ਨੇ ਜਿੰਨੇ ਗੱਲ ਤੇ ਗਾਲੀ ਦਿੱਤੇ ਤੇ ਮੜਕੇ ਨਹੀਂ ਉਹਨੇ ਤੇਰੇ ਯਾਰ ਬਹਿਰ ਨੇ ਲੱਗ ਨਹੀਂ ਪਰ ਤੇ ਨਾਲ ਹੁਣ ਯਾਰੀਆਂ ਤੁਸੀਂ ਮੈਨੂੰ ਪਛਾਣਦੀ ਵੀ ਨਹੀਂ ਹੁਣ ਆਖਦੀ ਆ ਨਰਮਲ ਜੀਤ ਕੌਣ ਮੈਂ ਤਾਂ ਉਹਨੂੰ ਜਾਣਦੀ ਵੀ ਨਹੀਂ ਹੁਣ ਆਖਦੀ ਆ ਨਰਮਲ ਜੀਤ ਕੌਣ ਮੈਂ ਤਾਂ ਉਹਨੂੰ ਜਾਣਦੀ ਵੀ ਨਹੀਂ 니 ਤੂੰ ਜਾਣ ਵੀ ਲਈ ਕਿ ਤੇ ਪਛਾਣ ਨਹੀਂ ਲਏਗੀ 니 ਤੂੰ ਜਾਣ ਵੀ ਲਈ ਕਿ ਤੇ ਪਛਾਣ ਨਹੀਂ ਲਏਗੀ ਦੱਸ ਕਿੰਨਾ ਕ ਗਲੌਨ ਫਿਰ ਕਰੂੰਗੀ ਜਵਾਨੀ ਦਿਨ ਚਾਰ ਬੈਠੇ ਗੱਲ ਤੇ ਕਾਹਦੀ ਦਿੱਤ ਨੇ ਬਣ ਕੇ ਲਿਓ ਨੇ ਤੇਰੀ ਯਾਰ ਐ ਮੈਂ ਜਿੰਨੇ ਗੱਲ ਤੇ ਕਾਹਦੀ ਦਿੱਤ ਤੇ ਬਣ ਕੇ ਲਿਓ ਨੇ ਤੇਰੀ ਯਾਰ ਵੈਰ ਨੇ ਕਾਇਨ ਤੇਰੀ ਯਾਰ ਵੈਰ ਨੇ ਸੱਚੀ ਤੇਰੀ ਯਾਰ ਵੈਰ ਨੇ ਜਿਹੜੇ ਰੱਖਦੇ ਨੇ ਪੈਰ ਦੋਹਾਂ ਬੇੜੀਆਂ 'ਚ ਲੱਗਦੇ ਨਾ ਪਾਰ ਵੈਰ ਮੈਂ ਤੇ ਪੈਰ ਦੋ ਹਾਂ ਬੇੜੀਆ ਚ ਲੰਘ ਤੇ ਨਾ ਪਾਰ ਵੈਰ ਨਾਏ ਜਿੰਨੇ ਗੱਲ ਤੇ ਕਾਣੀ ਦੇ ਤੇਰੇ ਮੜ ਕੇ ਨੀਉਨੇ ਤੇਰੇ ਯਾਰ ਵੈਰ ਨੇ ਜਿੰਨੇ ਗੱਲ ਤੇ ਕਾਣੀ ਦੇ ਤੇਰੇ ਮੜ ਕੇ ਨੀਉਨੇ ਤੇਰੇ ਯਾਰ ਵੈਰ ਨੇ ਅਸੀਂ ਸਮਝੇ ਬੈਠੇ ਸੀ ਰੱਬ ਤੇਰੇ ਅਨਿਨੈਣਾ ਚ ਪਿਆਰ ਦੇਖ ਕੇ ਟੱਕ ਮੁਹਰੇ ਤੇ ਵਾਅਦਾ ਖੁੱਲ ਗੀ ਆ ਦੇ ਆ ਦੇਖ ਕੇ ਕੱਟ ਮੁੱਕ ਨਹੀਂਦਾ ਵਾਦ ਵਾਦ ਕੁਲਕੀ ਵੀ ਰਿਆਂ ਦੇ ਹਾਰ ਦੇ ਕੇ 니 ਤੋ ਕਰਾ ਦੀ ਗਾਚ ਨਵੇਂ ਯਾਰਾਂ ਦੀ ਹਵਾ ਚ ਨੀ ਤੋ ਕਰਾ ਦੀ ਗਾਚ ਨਵੇਂ ਯਾਰਾਂ ਦੀ ਹਵਾ ਚ ਕਿੰਨਾ ਯਾਰੀ ਤੇ ਗਦਾਰੀ ਵਿੱਚ ਫਰਸਲਾ ਨਹੀਂ ਤੂੰ ਕੀ ਧਾਣੇ ਸਾਰ ਬਹਿਣੇ ਜਿੰਨੇ ਗੱਲ ਤੇ ਗਾਲੀ ਦੇ ਤੇਰੇ ਮੜ ਕੇ ਨਹੀਂ ਓ ਤੇਰੇ ਮਣਕੇ ਨਹੀਂ ਉਹਦੇ ਤੇ ਯਾਰ ਬਹਿਰ ਦੇ ਲੱਗ ਨਹੀਂ ਪਰ ਤੇ ਨਾਲ ਹੁਣ ਯਾਰੀਆ ਤੂੰ ਸੇ ਮੈਨੂੰ ਪਛਾਣਦੀ ਵੀ ਨਹੀਂ ਹੁਣ ਆਖਦੀਆ ਨਰਮਲ ਜੀਤ ਕੌਣ ਮੈਂ ਤਾਂ ਹੁਣ ਜਾਣਦੀ ਵੀ ਨਹੀਂ ਹੁਣ ਆਖਦੀਆ ਨਰਮਲ ਜੀਤ ਕੌਣ ਮੈਂ ਤਾਂ ਹੁਣ ਜਾਣਦੀ ਵੀ ਨਹੀਂ ਨਹੀਂ ਤੂੰ ਜਾਣਦੀ ਲੈਗੀ ਤੇ ਪਛਾਣਦੀ ਲੈਗੀ ਕਸ ਕਿੰਨਾ ਕਲਹੋਂ ਫਿਰ ਕਰੂਗੀ ਜਵਾਨੀ ਦਿਨ ਚਾਰ ਬੈਰ ਨੇ ਜਿੰਨੇ ਗੱਲ ਤੇ ਕਾ ਨਹੀਂ ਦਿੱਤੇ ਤੇ ਮਨ ਕਹਿ ਨਹੀਂਉਂਦੇ ਤੇਰੀ ਆ ਲੈ ਲੈ ਜਿੰਨੇ ਗੱਲ ਤੇ ਕਾ ਨਹੀਂ ਦਿੱਤੇ ਤੇ ਮਨ ਕਹਿ ਨਹੀਂਉਂਦੇ ਤੇਰੀ ਆ ਬੈਰ ਨੇ ਕਾਇਨ ਤੇਰੀ ਆ ਬੈਰ ਨੇ ਸੱਚੀ ਤੇ